ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਖੈਰ, ਅੱਜ ਕੱਲ੍ਹ ਤਾਂ ਕਿਸੇ ਨੂੰ ਦੱਸਣ ਦੀ ਬਾਹਰ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਣਾ ਖਣਾ ਤਾਂ ਇੰਡੀਆ ਤੋਂ ਬਾਹਰ ਤੁਰਿਆ ਹੋਇਆ। ਕੋਈ ਪਿੰਡ ਚਲੇ ਜਾਓ, ਕੋਈ ਸ਼ਹਿਰ ਦੇਖ ਲਓ, ਕੋਈ ਗਲੀ ਮੁਹੱਲਾ ਦੇਖ ਲਓ, ਹਰ ਇਲਾਕੇ 'ਚੋਂ ਬਾਹਰ ਆਏ ਲੋਕ, ਪਿੰਡਾਂ ਦੇ ਪਿੰਡ ਖਾਲੀ ਹੋਏ ਵੇ। ਗਲੀਆਂ 'ਚ ਕਿਸੇ ਨੂੰ ਵੇਖ ਲਓ, ਉਹਦਾ ਹੀ ਮੁੰਡਾ ਬਾਹਰ ਗਿਆ ਜੀ, ਉਹਦੀ ਕੁੜੀ ਬਾਹਰ ਗਈ, ਉਹਦਾ ਮੁੰਡਾ ਬਾਹਰ ਗਿਆ। ਹਰ ਬੰਦਾ ਬਾਹਰ ਤੁਰਿਆ ਹੋਇਆ। ਉਹ ਇਹੋ ਸੋਚ ਕੇ ਆ ਰਹੇ ਵੀ ਬਾਹਰ ਜਾਂਦਿਆਂ ਸਿਰਫ ਐਸ਼ ਹੀ ਐਸ਼ ਹੈਗੀ ਹੈ। ਜੇ ਕਿਤੇ ਉਹਨਾਂ ਨੂੰ ਪਤਾ ਲੱਗ ਜੇ ਨਾ ਵੀ ਅਸਲੀ ਹਕੀਕਤ ਕੀ ਹੈਗੀ ਬਾਹਰ ਦੀ, ਤੇ 70% ਬੰਦੇ ਇੰਡੀਆ 'ਚ ਰਹਿਣਾ ਵਾਪਸ, ਉਹ ਕਹਿੰਦੇ ਬਾਹਰ ਨਹੀਂ ਜਾਣਾ। ਉਹ ਸੌਖੀ ਲਾਈਫ ਸਮਝਦੇ ਵੀ ਬਾਹਰ ਬੜੀ ਸੌਖੀ ਲਾਈਫ ਹੈਗੀ, ਜਿਵੇਂ ਫਿਲਮਾਂ 'ਚ ਦਿਖਾਉਂਦੇ ਵੇ, ਵਧੀਆ ਕਾਰਾਂ ਰੱਖੀਆਂ, ਘਰ ਬਾਰ ਚੰਗਾ ਹੈ, ਵਧੀਆ ਹੋਟਲਾਂ 'ਚ ਜਾ ਕੇ ਖਾਣਾ ਖਾਣਾ, ਐਸ਼ ਕਰਨੀ ਹੈ, ਕੱਪੜੇ ਵਧੀਆ ਪਾਉਣੇ ਵੇ। ਇੱਥੇ ਆ ਕੇ ਸੱਜਣੋ ਇਹੋ ਜਿਹੇ ਤੁਹਾਨੂੰ ਬੰਦੇ ਮਿਲਣਗੇ, ਹਫ਼ਤਾ ਹਫ਼ਤਾ ਇੱਕੋ ਪਜਾਮਾ, ਇੱਕੋ ਕਮੀਜ਼ ਪਾਈ ਹੁੰਦੀ ਹੈ ਅਤੇ ਇੱਕੋ ਕੋਟ ਪਾਇਆ ਹੁੰਦਾ। ਅਤੇ ਕਈ ਤਾਂ ਇਹੋ ਜਿਹੇ ਸੱਜਣ ਹੈਗੇ ਜਿਹਨਾਂ ਹਫ਼ਤਾ ਹਫ਼ਤਾ ਨਹਾਉਂਦੇ ਵੀ ਨਹੀਂ ਹੈਗੇ। ਸਵੇਰੇ ਮੂੰਹ ਧੋਤਾ ਅਤੇ ਕੰਮ 'ਤੇ ਚਲੇ ਗਏ, ਉੱਥੋਂ ਸ਼ਾਮੀ ਘਰ ਆਏ, ਰੋਟੀ ਪਾਣੀ ਜੋ ਬਣਿਆ ਖਾਧਾ ਅਤੇ ਸੌਂ ਗਏ, ਸਵੇਰੇ ਫਿਰ ਕੰਮ 'ਤੇ। ਜਿਨ੍ਹਾਂ ਦਾ ਤਾਂ ਫਰੀ ਵੀਜ਼ਾ ਫਰੀ ਲੱਗ ਜਾਏ ਜਾਂ ਸਸਤਾ ਲੱਗ ਜਾਏ, ਉਹਨਾਂ ਦਾ ਫਰਕ ਨਹੀਂ ਪੈਂਦਾ। ਅਤੇ ਜਿਹੜੇ ਬੰਦੇ 20-20, 25-25 ਲੱਖ ਰੁਪਇਆ ਲਾ ਕੇ ਆ ਰਹੇ ਆ ਨਾ, ਉਹਨਾਂ ਦੇ ਤਾਂ 3-3, 4-4 ਸਾਲ ਪੈਸੇ ਨਹੀਂ ਬਰਾਬਰ ਹੋਣੇ, ਹੱਡ ਭੰਨਵੀਂ ਮਿਹਨਤ ਕਰਕੇ ਵੀ। ਉਹ ਤਾਂ ਸ਼ੁਕਰ ਕਰਨਗੇ ਤਾਂ ਸਾਡੇ ਪੈਸੇ ਬਰਾਬਰ ਹੋਣਗੇ। ਇੱਥੇ ਬੜੇ ਸੱਜਣ ਮਿਲਦੇ ਵੇ, ਬੜੇ ਦੋਸਤ ਮਿਲਦੇ ਵੇ, ਉਹ ਕਹਿੰਦੇ ਯਾਰ ਇੱਕ ਵਾਰੀ ਸਾਡੇ ਪੈਸੇ ਬਰਾਬਰ, ਅਸੀਂ ਕੰਨਾਂ ਨਾਲ ਹੱਥ ਲਾ ਲੈਣਾ, ਮੁੜ ਕੇ ਇੰਗਲੈਂਡ ਦਾ ਨਾਂ ਨਹੀਂ ਲੈਣਾ। ਕਿਉਂਕਿ ਬਾਹਰ ਸੌਖੀ ਲਾਈਫ ਨਹੀਂ ਹੈਗੀ, ਬੜੀ ਸਟਰਗਲ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਵੇਖਦੇ ਜਿਹੜੀਆਂ ਪੁਰਾਣੇ ਲੋਕ ਸੈੱਟ ਹੋਏ ਵੇ, ਉਹਨਾਂ ਬੜੀ ਸਟਰਗਲ ਕੀਤੀ ਹੈ। ਤੁਸੀਂ ਉਹਨਾਂ ਦੀ ਕਿਤੇ ਰਿਐਲਿਟੀ ਦੇਖੋ ਨਾ, ਜਦੋਂ ਜਿਹੜੇ ਬੁੱਢੇ ਵਿਚਾਰੇ ਬੈਠੇ ਹੁੰਦੇ ਨਾ ਪਾਰਕ 'ਚ, ਉਹਨਾਂ ਦੀ ਇੰਟਰਵਿਊ ਲੈਂਦੇ, ਉਹਨਾਂ ਕੋਲ ਰਿਐਲਿਟੀ ਸੁਣਿਆ ਕਰੋ, ਕਿੰਨੀ ਕਿੰਨੀ ਉਹਨਾਂ ਮਿਹਨਤ ਕੀਤੀ ਹੈ, ਨੀਂਦਰਾਂ ਖਰਾਬ ਕੀਤੀਆਂ, 16-16 ਘੰਟੇ ਕੰਮ ਕੀਤਾ ਹੈਗਾ, ਫਿਰ ਕਿਤੇ ਸੈੱਟ ਹੋਏ ਵੇ। ਇਹ ਨਹੀਂ ਵੀ ਆਉਂਦਿਆਂ ਤੁਸੀਂ ਸੋਚੋ ਵੀ ਕੋਠੀਆਂ ਦੇ ਮਾਲਕ ਬਣ ਜਾਂਗੇ ਜਾਂ ਵਧੀਆ ਗੱਡੀਆਂ ਲੈ ਲਾਂਗੇ। ਉਹ ਸੱਜਣੋ ਇੱਥੇ ਭੁੱਲ ਜਾਓ, ਬੜੀ ਮਿਹਨਤ ਕਰਨੀ ਪੈਂਦੀ ਹੈ। ਅਗਰ ਤੁਸੀਂ UK 'ਚ ਲੀਗਲ ਵੀ ਆਏ ਹੋ ਨਾ, ਤਾਂ ਤੁਹਾਨੂੰ ਘੱਟ ਤੋਂ ਘੱਟ 5 ਸਾਲ ਤੋਂ ਲੈ ਕੇ 10 ਸਾਲ ਤੱਕ ਮਸਾਂ ਤੁਹਾਡੀ ਸੈਟਿੰਗ ਹੋਣੀ ਹੈ, ਇਸ ਤੋਂ ਘੱਟ ਨਹੀਂ ਹੋਣੀ। ਅਤੇ ਜੇ ਤੁਸੀਂ ਇਨਲੀਗਲ ਆਏ ਹੋ, ਫਿਰ ਤਾਂ ਗੱਲ ਹੀ ਛੱਡੋ, ਫਿਰ ਤਾਂ ਇੱਥੇ ਲੋਕੀ 20-20 ਸਾਲ ਤੋਂ ਬੈਠੇ ਹੋਏ, ਨਾ ਉਹਨਾਂ ਦਾ ਪਿੱਛੇ ਬਣਿਆ ਕੋਈ ਅਤੇ ਨਾ ਉੱਥੇ ਚੋਰੀ ਕੰਮ ਕਰਦੇ, ਚੋਰੀ ਰਹਿੰਦੇ ਵੇ। ਘਰ ਦੇ ਕਹਿੰਦੇ ਵਾਪਸ ਆ ਜਾ, ਵਾਪਸ ਜਾਣ ਜੋਗੇ ਵੀ ਨਹੀਂ ਪਤਾ ਜੇ ਚਲੇ ਗਏ ਤਾਂ ਵਾਪਸ ਨਹੀਂ ਆਉਣਾ। ਇਸ ਕਰਕੇ ਉਹ ਇੱਥੇ ਰੁੱਖੀ ਮਿੱਸੀ ਖਾਈ ਜਾਂਦੇ ਵੇ, ਥੋੜ੍ਹੀ ਬਹੁਤ ਚੋਰੀ ਕੰਮ ਕਰੀ ਜਾਂਦੇ, ਥੋੜ੍ਹੇ ਪੈਸੇ ਘਰ ਭੇਜੀ ਜਾਂਦੇ ਵੇ, ਲੇਕਿਨ ਉਹਨਾਂ ਦੀ ਲਾਈਫ ਕੋਈ ਅੱਛੀ ਨਹੀਂ ਹੈਗੀ, ਡਰ ਡਰ ਕੇ ਰਹਿਣਾ। ਵੈਸੇ ਤਾਂ ਕੰਮ ਦੀ ਪਿੱਛੇ ਖਰਾਬ ਹੈ, ਅਗਰ ਤੁਹਾਨੂੰ ਕੰਮ ਮਿਲ ਵੀ ਜਾਵੇ ਤਾਂ ਘੱਟ ਤੋਂ ਘੱਟ ਉਹਨੂੰ 2.5-3 ਸਾਲ ਲੱਗ ਜਾਣ ਵੇ। ਜਿਹੜੇ ਤੁਸੀਂ ਇੰਡੀਆ ਤੋਂ ਪੈਸੇ ਲਾ ਕੇ ਆਏ ਹੋ, ਜਿਹੜੇ ਤੁਹਾਡੇ ਮਾਂ ਪਿਓ ਨੇ ਮਿਹਨਤ ਕਰਕੇ ਤੁਹਾਨੂੰ ਪੈਸੇ ਦਿੱਤੇ, ਉਹ ਲਾ ਕੇ ਆਏ, ਅਤੇ ਮਸਾਂ 2.5-3 ਸਾਲ ਤੁਹਾਡੇ ਪੈਸੇ ਬਰਾਬਰ ਹੋਣੇ ਵੇ। ਉਸ ਤੋਂ ਬਾਅਦ ਤੁਸੀਂ ਸੋਚ ਸਕਦੇ ਹੋ ਵੀ ਕੀ ਵੱਟਿਆ ਅਤੇ ਕੀ ਖੱਟਿਆ। ਅਸੀਂ ਇਹੋ ਜਿਹੇ ਬੰਦੇ ਨੂੰ ਜਾਣਦੇ ਹਾਂ। ਸਾਨੂੰ ਇੱਕ ਆਦਮੀ ਨੇ ਗੱਲ ਸੁਣਾਈ ਸੀ, ਉਹ ਕਹਿੰਦਾ ਵੀ ਮੈਂ ਘਰੋਂ ਬੜੀ ਮੁਸ਼ਕਿਲ ਆਇਆ ਵਾਂ। ਕਹਿੰਦਾ ਅਸੀਂ ਚਾਰ ਭਰਾ ਸੀ ਅਤੇ ਕਹਿੰਦਾ ਤਿੰਨ ਭਰਾ ਵਿਆਹੇ ਸੀ ਅਤੇ ਮੈਂ ਆਪਣੇ ਫਾਦਰ ਨੂੰ ਕਿਹਾ ਵੀ ਮੈਨੂੰ ਪੈਸੇ ਦੇ ਦਿਓ, ਮੈਂ ਬਾਹਰ ਜਾਣਾ ਹੈ। ਅਤੇ ਕਹਿੰਦਾ ਸਾਰੇ ਭਰਾ ਅਤੇ ਮੇਰੀਆਂ ਭਰਜਾਈਆਂ ਕਰਨ ਲੱਗ ਪਈਆਂ ਵੀ ਇਹਨੇ ਬਾਹਰ ਜਾਣਾ, ਤੁਸੀਂ ਇਹਦੇ ਵਾਸਤੇ ਪੈਸੇ ਕਿਉਂ ਲਾਉਣ ਲਏ ਹੋ, ਸਾਂਝਾ ਹਿੱਸਾ ਹੁੰਦਾ ਤੁਹਾਨੂੰ ਪਤਾ ਇੰਡੀਆ ਦੇ ਵਿੱਚ।
ਉਹਨੇ ਫਿਰ ਫਾਦਰ ਨੇ ਕੀ ਕਿਹਾ, ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ, ਆਪਣੇ ਭਰਾਵਾਂ ਨੂੰ ਮਨਾ ਲੈ, ਮੈਂ ਤੇਰੇ ਵਿਆਹ ਵਾਸਤੇ ਪੈਸੇ ਰੱਖੇ ਹੋਏ ਈ। ਉਹਨਾਂ ਫਿਰ ਸਾਰਿਆਂ ਫੈਸਲਾ ਕੀਤਾ। ਉਹ ਮੁੰਡਾ ਕਹਿੰਦਾ ਜੀ ਮੈਨੂੰ ਤੁਸੀਂ ਜਿਹੜੇ ਮੇਰੇ ਵਿਆਹ 'ਤੇ ਪੈਸੇ ਲਾਣੇ, ਤੁਸੀਂ ਮੇਰੇ ਵਿਆਹ 'ਤੇ ਪੈਸੇ ਨਾ ਲਾਓ, ਮੈਨੂੰ ਤੁਸੀਂ ਪੈਸੇ ਦੇ ਦਿਓ, ਮੈਂ ਆਪਣਾ ਵਿਆਹ ਆਪੇ ਕਰ ਲਾਂਗਾ, ਮੇਰੀ ਕਿਸਮਤ 'ਤੇ ਮਾੜਾ ਹੋਵੇ ਚੰਗਾ ਹੋਵੇ, ਮੈਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਦਿੰਦਾ। ਲਿਖ ਲਿਖਾ ਕਰਕੇ ਅਤੇ ਫਿਰ ਘਰੋਂ ਬਾਹਰ ਆਇਆ ਸੀ। ਉਹ ਸੈੱਟ ਹੋ ਗਿਆ, ਅੱਜ ਕੱਲ੍ਹ USA ਚਲਾ ਗਿਆ। ਇਹੋ ਜਿਹੀ ਸਟੋਰੀ ਵੀ ਹੈਗੀ ਇੱਥੇ। ਇੱਕ ਹੋਰ ਸਾਡਾ ਸੱਜਣ ਸੀ ਜੀ, ਉਹ ਘਰੋਂ ਬੜਾ ਅਮੀਰ ਸੀ ਇੰਡੀਆ ਦੇ ਵਿੱਚ, ਦਿੱਲੀ ਦਾ ਸੀ ਅਤੇ ਘਰ ਦੇ ਠੀਕ ਠਾਕ ਹੈਗੇ ਸੀ, ਉਹਦੀ ਪਾਰਟੀ ਸੀ, ਉਹਨਾਂ ਦੀ ਆਪਣੀਆਂ ਬੱਸਾਂ ਚੱਲਦੀਆਂ ਸੀ। ਏਅਰਪੋਰਟ ਤੋਂ ਨਾ ਸਵਾਰੀਆਂ ਲੈ ਕੇ ਹੋਟਲ 'ਤੇ ਜਾਂਦੇ ਹੁੰਦੇ ਸੀ ਅਤੇ ਪੂਰੀ ਸੈਟਿੰਗ ਹੈਗੀ ਸੀ। ਉਹ ਇੱਕ ਵਾਰੀ ਕੀ ਹੋਇਆ, ਕਿਤੇ ਉਹਨਾਂ ਬੱਸਾਂ ਆਪਣੀਆਂ ਸੀ ਅਤੇ ਇੱਕ ਡਰਾਈਵਰ ਨਾ ਆਇਆ ਅਤੇ ਉਹਨਾਂ ਆਪਣੇ ਮੁੰਡੇ ਨੂੰ ਕਿਹਾ, ਕਹਿੰਦੇ ਯਾਰ ਤੂੰ ਇਸ ਤਰ੍ਹਾਂ ਕਰ, ਅੱਜ ਤੂੰ ਨਾ ਸਵਾਰੀਆਂ ਲੈ ਆ, ਸਾਡਾ ਹੋਟਲ ਬੁੱਕ ਹੈਗਾ ਅਤੇ ਬੜੀ ਮੁਸ਼ਕਿਲ ਹੋਏਗੀ ਅਗਰ ਸਵਾਰੀਆਂ ਖਰਾਬ ਨਾ ਹੋਣ। ਉਹ ਕਹਿੰਦਾ ਮੈਂ ਮਾਲਕ ਹੋ ਕੇ ਬੱਸਾਂ ਦਾ, ਮੈਂ ਨਹੀਂ ਡਰਾਈਵਰੀ ਕਰਨੀ, ਕਹਿੰਦਾ ਮੈਂ ਬੱਸ ਨਹੀਂ ਜੇ ਲੈ ਕੇ ਆਉਣੀ। ਉਹ ਨਹੀਂ ਮੰਨਿਆ ਕੰਮ ਜੀ, ਉਹ ਇੰਡੀਆ ਤੋਂ ਬਾਹਰ ਆ ਗਿਆ। 2-2.5 ਸਾਲ ਬਾਹਰ ਧੱਕੇ ਖਾਧੇ, ਕੰਮ ਨਹੀਂ ਬਣਿਆ, ਫਿਰ ਵਾਪਸ ਇੰਡੀਆ ਚਲਾ ਗਿਆ। ਇਸ ਕਰਕੇ ਹਰ ਬੰਦੇ ਦੇ ਪੈਰ ਲਾਣੇ ਬਾਹਰ ਸੌਖੇ ਨਹੀਂ ਹੈਗੇ, ਤਕਦੀਰ ਨਾਲ ਲੜਦੀ ਹੈ। ਹਾਰਡ ਵਰਕ ਬੰਦਾ ਚਾਹੀਦਾ ਹੈਗਾ। ਜਿੰਨਾ ਪਿੱਛੇ ਐਸਾਂ ਕੀਤੀਆਂ ਹੁੰਦਾ ਨਾ, ਉਸ 'ਤੇ ਬੜੀ ਮੁਸ਼ਕਿਲ ਹੁੰਦੀ ਹੈ। ਬੰਦਾ ਬਾਹਰ ਉਹ ਟਿਕਦਾ ਜਿਹਨੇ ਇੰਡੀਆ ਥੋੜ੍ਹੀ ਗਰੀਬੀ ਵੇਖੀ ਜਾਂ ਥੋੜ੍ਹਾ ਆਪਣੇ ਸਿਰ 'ਤੇ ਆਇਆ, ਉਹਨੂੰ ਪਤਾ ਵੀ ਮੈਨੂੰ ਜਾ ਕੇ ਪੈਸੇ ਕਮਾ ਕੇ ਪਿੱਛੇ ਦੇਣੇ ਪੈਣੇ ਵੇ। ਅਤੇ ਜਿਨ੍ਹਾਂ ਨੂੰ ਮਾਂ ਪਿਓ ਚੰਗੇ ਪੈਸੇ ਕਮਾਉਂਦੇ ਪਿੱਛੇ, ਉਹਨਾਂ ਨੂੰ ਪਤਾ ਹੁੰਦਾ ਕੋਈ ਨਹੀਂ ਵਾਪਸ ਚਲੇ ਗਏ ਅਤੇ ਪਿਓ ਕੋਲ ਬੜੇ ਪੈਸੇ ਹੈਗੇ ਵੇ, ਫਿਰ ਜਾ ਕੇ ਬਾਦਸ਼ਾਹੀ। ਇਸ ਕਰਕੇ ਉਹ ਨਾ ਆਉਣ ਇੱਥੇ, ਇੱਥੇ ਉਹੀ ਆਉਣ ਜਿਹਨਾਂ ਨੂੰ ਪਤਾ ਵੀ ਅਸੀਂ ਹਾਰਡ ਵਰਕ ਕਰ ਲਾਂਗੇ ਅਤੇ ਸੈੱਟ ਹੋ ਜਾਂਗੇ, ਫਿਰ ਉਹਨਾਂ ਦੇ ਪੈਰ ਲੱਗ ਜਾਂਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰਦਾ। Thank you.